Amritsar bus stand ਦੇ ਵਿੱਚ ਸਵੇਰੇ ਦੋ ਬੱਸ ਚਾਲਕਾਂ ਦੇ ਵਿਚਕਾਰ ਬੱਸ ਦੇ ਟਾਈਮਿੰਗ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ। ਉਸ ਤੋਂ ਬਾਅਦ ਗੱਲ ਇੱਥੇ ਤੱਕ ਪਹੁੰਚ ਗਈ ਕਿ ਹਥਿਆਰ ਚੱਲ ਪਏ, ਗੋਲੀ ਕੱਢ ਕੇ ਗੋਲੀ ਚਲਾ ਦਿੱਤੀ ਗਈ ਔਰ ਉਹਦੀ ਮੌਕੇ ਤੇ ਮੌਤ ਹੋ ਗਈ। ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਬੱਸ ਸਟੈਂਡ ਦੇ ਉਸ ਏਰੀਏ ਤੇ ਜਗ੍ਹਾ ਖੜੇ ਹਾਂ, ਇੱਥੇ ਦੋ ਬੱਸ ਆਪਰੇਟਰਸ ਜਿਹੜੀਆਂ ਬੱਸ ਚਲਾ ਰਹੇ ਸੀਗੇ, ਆਪਣੇ ਬੱਸ ਦੀ ਵਾਰੀ ਨੂੰ ਲੈ ਕੇ ਜਾਂ ਟਾਈਮਿੰਗ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਕਹਾ ਸੁਣੀ ਹੋ ਗਈ ਸੀਗੀ। ਕਹਾ ਸੁਣੀ ਇਸ ਕਦਰ ਚਲੇ ਗਈ ਕਿ ਛੇ ਤੋਂ ਸੱਤ ਰਾਉਂਡ ਗੋਲੀ ਚੱਲ ਗਈ ਇੱਕ ਦੂਸਰੇ ਦੇ ਉੱਪਰ, ਜਿਹਦੇ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ, ਜਿਹੜਾ ਬੱਸ ਦੇ ਨਾਲ ਉਸ ਬੱਸ ਦਾ ਆਪਰੇਟਰ ਜਾਂ ਬੱਸ ਦਾ ਮਾਲਕ ਸੀਗਾ, ਹੈ ਅਜੇ ਨਹੀਂ ਪਤਾ ਚੱਲ ਪਾ ਰਿਹਾ। ਫਿਲਹਾਲ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ, ਮਗਰ ਜਦੋਂ ਉਹਨਾਂ ਨੂੰ ਗੋਲੀ ਲੱਗੀ ਹੈ, ਇਲਾਜ ਦੇ ਲਈ ਉਹਨੂੰ ਫੌਰੀ ਹਸਪੀਟਲ ਲਿਆਇਆ ਗਿਆ ਸੀਗਾ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਔਰ ਇਹ ਘਟਨਾ ਅੰਮ੍ਰਿਤਸਰ ਬੱਸ ਸਟੈਂਡ ਦੀ ਹੈ ਤੇ ਹੁਣ ਇਸ ਵੇਲੇ ਜਾਂਚ ਚੱਲਦੀ ਪਈ ਹੈ। ਘਟਨਾ ਸਥਲ ਦੀ ਜਾਂਚ ਜਿਹੜੀ ਹੈ ਅਧਿਕਾਰੀ ਕਰਦੇ ਪਏ ਨੇ। ਮੌਕੇ ਤੇ ਜਿਹੜੇ ਖੋਲ ਬਰਾਮਦ ਹੋਏ ਨੇ, ਖੋਲ ਗਿਰੇ ਹੋਏ ਸੀਗੇ, ਉਹਨਾਂ ਨੂੰ ਵੇਖਿਆ ਜਾ ਰਿਹਾ, ਪਛਾਣਿਆ ਜਾ ਰਿਹਾ ਹੈ। ਉਸ ਤੋਂ ਇਲਾਵਾ ਘਟਨਾ ਦਾ ਏਰੀਆ ਦਾ ਨੂੰ ਦੇਖਿਆ ਜਾ ਰਿਹਾ ਹੈ। ਫੋਰੈਂਸਿਕ ਲੈਬ ਉਸ ਦੀ ਜਾਂਚ ਕਰਦੀ ਪਈ ਹੈ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅੰਮ੍ਰਿਤਸਰ ਬੱਸ ਸਟੈਂਡ ਦੀਆਂ ਨੇ। ਇਹ ਤਸਵੀਰਾਂ ਸਵੇਰੇ ਇੱਥੇ ਦੋ ਆਪਰੇਟਰਸ, ਯਾਨੀ ਕਿ ਬੱਸ ਚਾਲਕ, ਬੱਸ ਚਲਾਉਣ ਵਾਲਿਆਂ ਦੇ ਵਿਚਕਾਰ ਬੱਸ ਦੇ ਟਾਈਮਿੰਗ ਨੂੰ ਲੈ ਕੇ ਕਿਸੇ ਆਪਸ ਦੇ ਵਿੱਚ ਤਕਰਾਰ ਹੋ ਗਈ ਸੀਗੀ, ਯਾਨੀ ਕਿ ਉਹ ਕੋਈ ਆਪਣੇ ਟਾਈਮ ਤੋਂ ਪਹਿਲੇ ਚੱਲ ਰਿਹਾ ਸੀਗਾ ਜਾਂ ਆਪਣੇ ਟਾਈਮ ਸਿਰ ਉਹਦੀ ਬੱਸ ਜਾਣ ਦਾ ਟਾਈਮ ਸੀਗਾ, ਦੂਸਰਾ ਉਸ ਨੂੰ ਕਹਿ ਰਿਹਾ ਸੀਗਾ ਤੂੰ ਆਪਣਾ ਟਾਈਮ ਤੋਂ ਪਹਿਲੇ ਗੱਡੀ ਕੱਢ ਲੈ ਬੱਸ ਸਟੈਂਡ ਤੋਂ। ਮਗਰ ਇਸ ਗੱਲ ਦੇ ਵਿੱਚ ਦੋਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਔਰ ਕਿਹਾ ਜਾ ਰਿਹਾ ਜਿਹੜਾ ਦੂਸਰੀ ਬੱਸ ਦਾ ਮਾਲਕ ਸੀਗਾ, ਉਹਦੇ ਦੋਨਾਂ ਦੇ ਵਿਚਕਾਰ ਟਕਰਾਅ ਹੋਣ ਤੋਂ ਬਾਅਦ ਉਹਨਾਂ ਦੂਸਰੀ ਧਿਰ ਨੇ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇਹ ਗੋਲੀਆਂ ਦੇ ਖੋਲ ਵੀ ਇੱਥੇ ਮੌਕੇ ਤੇ ਮੌਜੂਦ ਹੈ, ਜੋ ਤਸਵੀਰਾਂ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ। ਇਸ ਵੇਲੇ ਕਰੀਬ ਛੇ ਸੱਤ ਖੋਲ ਨੇ ਜਿਹੜੇ ਕਿ ਇਸ ਵੇਲੇ ਮੌਕੇ ਤੇ ਮੌਜੂਦ ਨੇ। ਇਹਨਾਂ ਨੂੰ ਇੱਥੇ ਰੱਖਿਆ ਗਿਆ ਹੈ। ਫੋਰੈਂਸਿਕ ਲੈਬ ਜਿਹੜੀ ਟੀਮ ਆਈ ਹੋਈ ਹੈ, ਉਹ ਉਸ ਜਗ੍ਹਾ ਦੇ ਉੱਤੇ ਮੁਆਇਨਾ ਵੀ ਕਰਦੀ ਪਈ ਹੈ। ਸੋ ਇਹ ਘਟਨਾ ਅੰਮ੍ਰਿਤਸਰ ਬੱਸ ਸਟੈਂਡ ਦੀ ਹੈ। ਬੱਸ ਸਟੈਂਡ ਸਵੇਰੇ ਸਵੇਰੇ ਦਾ ਸਮੇਂ ਸੀਗਾ, ਕਰੀਬ ਪੌਣੇ ਦਸ ਵਜੇ ਦਾ ਸਮੇਂ ਸੀਗਾ। ਸਮੇਂ ਪੌਣੇ ਦਸ ਵਜੇ ਇਹ ਬੱਸ ਸਟੈਂਡ ਖਚਾ ਖਚ ਭਰਿਆ ਹੁੰਦਾ। ਜੇ ਇਸ ਵੇਲੇ ਵੀ ਗੱਲ ਕਰੀਏ ਤਾਂ ਮੌਕੇ ਦੇ ਉੱਤੇ ਵੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਦੀ ਖਾਸੀ ਭੀੜ ਰਹਿੰਦੀ ਹੈ। ਅੰਮ੍ਰਿਤਸਰ ਦਾ ਬੱਸ ਸਟੈਂਡ ਇਸ ਕਰਕੇ ਜ਼ਿਆਦਾ ਮੰਨਿਆ ਜਾਂਦਾ ਹੈ ਕਿ ਇੱਥੋਂ ਸਾਰੇ ਆਲੇ ਦੁਆਲੇ ਦੇ ਪਿੰਡ ਜਿਹੜੇ ਨੇ ਸਾਰੇ ਅੰਮ੍ਰਿਤਸਰ ਆ ਕੇ ਢੁਕਦੇ ਨੇ। ਵਪਾਰਿਕ ਗਤੀਵਿਧੀਆਂ ਵੀ ਸਾਰੀਆਂ ਇੱਥੇ ਚੱਲਦੀਆਂ ਨੇ, ਸਾਰੇ ਬੱਸ ਸਟੈਂਡ ਪਿੰਡਾਂ ਤੋਂ ਆਉਂਦੇ ਨੇ ਔਰ ਇਹਨਾਂ ਬੱਸਾਂ ਦਾ ਸਫ਼ਰ ਕਰਦੇ ਨੇ। ਇਹ ਬੱਸਾਂ ਜਿਹੜੀਆਂ ਨੇ Punjab ਦੇ ਨਾਲ ਨਾਲ ਦੂਜੇ ਸੂਬਿਆਂ ਦੇ ਵਿੱਚ ਵੀ ਇੱਥੋਂ ਹੀ ਚੱਲਦੀਆਂ ਨੇ। ਸੋ ਇੱਥੇ ਖਚਾ ਖਚ ਭੀੜ ਰਹਿੰਦੀ ਹੈ, ਜਿਸ ਕਰਕੇ ਇਹ ਘਟਨਾ ਜਿਹੜੀ ਹੈ, ਘਟਨਾ ਤੋਂ ਬਾਅਦ ਲੋਕੀ ਬਹੁਤ ਸਹਿਮ ਗਏ ਸਨ, ਸਥਾਨਕ ਲੋਕ ਬਹੁਤ ਸਹਿਮ ਗਏ ਸਨ, ਜਿਹੜੇ ਵੈਂਡਰ ਇੱਥੇ ਨੇ ਉਹ ਸਹਿਮ ਕੇ ਭੱਜ ਗਏ ਸਨ। ਅ, ਜਿਹੜੀਆਂ ਸਵਾਰੀਆਂ ਇੱਥੇ ਪਹੁੰਚੀਆਂ ਹੋਈਆਂ ਸਨ, ਉਹ ਬੱਸਾਂ 'ਚ ਜਾਣਾ ਸੀ, ਜਿਨ੍ਹਾਂ ਨੇ ਸਫ਼ਰ ਕਰਨਾ ਸੀਗਾ, ਉਹ ਅ, ਗੋਲੀ ਦੀ ਆਵਾਜ਼ ਸੁਣ ਕੇ ਉਹ ਘਬਰਾ ਕੇ ਦੌੜ ਗਏ, ਭੱਜ ਗਏ। ਸੋ ਜਿਸ ਕਾਰਨ ਕਿਹਾ ਕੁਝ ਨਹੀਂ ਜਾ ਸਕਦਾ ਜੀ ਕਿ ਹੋਇਆ ਕੀ ਹੈ। ਮਗਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੜੀ ਜੁੜਦੀ ਰਹੀ, ਪੁਲਿਸ ਆ ਗਈ। ਪੁਲਿਸ ਹੁਣ ਮੌਕੇ ਦੇ ਉੱਤੇ ਜਿਹੜੇ ਬੰਦੇ ਨੇ ਗੋਲੀ ਚਲਾਈ ਸੀਗੀ, ਉਹ ਫਰਾਰ ਦੱਸਿਆ ਜਾ ਰਿਹਾ। ਪੁਲਿਸ ਹੁਣ ਇਸ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਉਹਨਾਂ ਦੀ ਫੁਟੇਜ ਦੇਖਦੀ ਪਈ ਹੈ ਔਰ ਉਹਦੀ ਪਛਾਣ ਕੀਤੀ ਜਾ ਰਹੀ ਹੈ ਕਿ ਜਿਹੜੇ ਸ਼ਖਸ ਨੇ ਗੋਲੀ ਚਲਾਈ ਹੈ, ਉਹ ਕੌਣ ਸੀਗਾ। ਹੁਣ ਉਹਦੀ ਪਛਾਣ ਹੋਣ ਤੋਂ ਬਾਅਦ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਫੜਿਆ ਜਾਏਗਾ, ਇਹ ਸਮੇਂ ਦੇ ਨਾਲ ਹੀ ਪਤਾ ਚੱਲ ਪਾਏਗਾ। ਮਗਰ ਫਿਲਹਾਲ ਜਿਹੜੇ ਹਾਲਾਤ ਅੰਮ੍ਰਿਤਸਰ ਬੱਸ ਸਟੈਂਡ ਦੇ ਬਣੇ ਹੋਏ ਤੁਸੀਂ ਦੇਖੇ ਨੇ, ਉਹ ਇਹ ਨੇ ਕਿ ਅੰਮ੍ਰਿਤਸਰ ਬੱਸ ਸਟੈਂਡ ਦੇ ਵਿੱਚ ਸਵੇਰੇ ਹੀ ਗੋਲੀ ਚੱਲ ਗਈ ਹੈ। ਗੋਲੀ ਚੱਲਣ ਦੇ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਹੁਣ ਫੋਰੈਂਸਿਕ ਟੀਮ ਜਿਹੜੀ ਹੈ ਲੱਗੀ ਹੋਈ ਹੈ ਘਟਨਾ ਸਥਲ ਤੇ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਸਨ, ਉਹ ਘਟਨਾ ਦੀ ਸਾਰੀ ਜਾਂਚ ਕਰ ਰਹੇ ਨੇ। ਸਾਰਿਆਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ, ਸਾਰਿਆਂ ਨਾਲ ਇਹ ਦੇਖਿਆ ਜਾ ਰਿਹਾ ਹੈ। ਮਤਲਬ ਦੋ ਗੁੱਟ ਜਿਹੜੇ ਲੜ ਕੇ ਲੜ ਗਏ ਲੜ ਗਏ ਸਨ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਔਰ ਹੁਣ ਹੁਣ ਜਿਹੜਾ ਗੋਲੀ ਚਲਾਉਣ ਵਾਲਾ ਬੰਦਾ ਸੀਗਾ, ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਸੋ ਇਸ ਵੇਲੇ ਦੇ ਹਾਲਾਤ ਤੁਹਾਨੂੰ ਅੰਮ੍ਰਿਤਸਰ ਬੱਸ ਸਟੈਂਡ ਦੇ ਦਿਖਾ ਰਿਹਾ। ਬੱਸ ਸਟੈਂਡ ਦੇ ਹਾਲਾਤ ਤੁਹਾਡੇ ਸਾਹਮਣੇ ਨੇ, ਜਿੱਥੇ ਗੋਲੀ ਚੱਲੀ ਹੈ ਉਹ ਘਟਨਾ ਤੇ ਮੌਜੂਦ ਹਾਂ, ਜਿੱਥੇ ਗੋਲੀ ਦੇ ਨਾਲ ਜਿਸ ਬੰਦਾ ਸ਼ਖਸ ਜਿਹੜਾ ਹੈ ਜ਼ਖਮੀ ਹੋਇਆ ਸੀਗਾ। ਜ਼ਖਮੀ ਹੋਣ ਤੋਂ ਬਾਅਦ ਉਹਨੂੰ ਇਲਾਜ ਦੇ ਲਈ ਹਸਪਤਾਲ ਲੈ ਕੇ ਜਾਇਆ ਗਿਆ ਸੀਗਾ, ਮਗਰ ਹਸਪਤਾਲ ਦੇ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ, ਯਾਨੀ ਕਿ ਉਹਦੀ ਮੌਤ ਹੋ ਗਈ। ਸੋ ਇਹ ਵਾਕਿਆ ਅੰਮ੍ਰਿਤਸਰ ਬੱਸ ਸਟੈਂਡ ਦਾ ਹੈ। ਸਵੇਰੇ ਦੋ ਨਿੱਜੀ ਬੱਸਾਂ ਬੱਸ ਆਪਰੇਟਰ ਸੀਗੇ, ਜਿਹੜੇ ਕਿ ਆਪਣੇ ਬੱਸ ਦੇ ਟਾਈਮਿੰਗ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਆਪਸੀ ਟਕਰਾਅ ਹੋ ਗਿਆ ਸੀ। ਟਕਰਾਅ ਇਸ ਕਦਰ ਵੱਧ ਗਿਆ ਕਿ ਤੂੰ ਤੂੰ ਮੈਂ ਮੈਂ ਤੋਂ ਬਾਅਦ, ਗਾਲ ਗਲੋਚ ਤੋਂ ਬਾਅਦ ਇੱਕ ਦੂਸਰੇ ਦੇ ਤੇ ਦੂਸਰੇ ਸ਼ਖਸ ਵੱਲੋਂ ਗੋਲੀ ਚਲਾ ਦਿੱਤੀ ਗਈ। ਗੋਲੀ ਅਹ, ਵੀ ਦੇਖੀ ਜਾਏ ਤੇ ਇਸ ਵੇਲੇ ਸ- ਸੱਤ ਖੋਲ ਸਾਨੂੰ ਘਟਨਾ ਤੋਂ ਨਜ਼ਰ ਆ ਰਹੇ ਨੇ ਕਿ ਸੱਤ ਖੋਲ ਜਿਹੜੇ ਨੇ, ਖਾਲੀ ਖੋਲ ਗੋਲੀਆਂ ਦੇ, ਜਿਹੜੇ ਕਿ ਇੱਥੋਂ ਗੋਲੀਆਂ ਚੱਲੀਆਂ ਨੇ, ਦੂਸਰੇ ਧਿਰ ਦੇ ਉੱਤੇ ਗੋਲੀਆਂ ਚੱਲੀਆਂ, ਜਿਸ ਸੰਗ ਬੰਦੇ ਦੀ ਸ਼ਖਸ ਤੇ ਮੌਤ ਹੋ ਗਈ ਹੈ, ਉਹ ਇਹਨਾਂ ਗੋਲੀਆਂ ਉਹਨਾਂ ਦੇ ਸੱਤ ਖੋਲ ਇੱਥੇ ਮੌਜੂਦ ਨੇ। ਮਤਲਬ ਇਹ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਸੱਤ ਰਾਉਂਡ ਫਾਇਰ ਕੀਤੇ ਗਏ ਸੀਗੇ, ਜਿਹਦੇ ਨਾਲ ਉਹ ਫਾਇਰ ਜਿਹੜੀ ਗੋਲੀਆਂ ਉਹਨਾਂ ਨੂੰ ਲੱਗੀਆਂ ਸੀ, ਉਹ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸ ਦੀ ਮੌਤ ਹੋ ਗਈ ਹੈ। ਸੋ ਹਾਲਾਤ ਬੱਸ ਸਟੈਂਡ ਦੇ, ਫਿਲਹਾਲ ਪੁਲਿਸ ਵੱਲੋਂ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਪੁਲਿਸ ਸਟੇਸ਼ਨ ਅਹ, ਬੱਸ ਸਟੈਂਡ ਤੇ ਜਿਹੜੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ, ਉਹਨਾਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਔਰ ਸਮੇਂ ਦੇਖਿਆ ਜਾ ਰਿਹਾ ਹੈ ਕਿ ਇਸ ਸਮੇਂ ਦੇ ਵਿੱਚ ਜਦੋਂ ਇਹ ਘਟਨਾ ਹੋਈ ਸੀਗੀ, ਉਸ ਟਾਈਮ ਦੇ ਦੌਰਾਨ ਕਿਹੜੇ ਕਿਹੜੇ ਕਿਸ ਕਿੰਨੇ ਕਿੰਨੇ ਲੋਕ ਮੌਜੂਦ ਸਨ, ਕਿਉਂ ਕਿਸ ਤੇ ਗੋਲੀ ਚਲਾਈ ਹੈ। ਇਹ ਸਿਰਫ ਆਪਸੀ ਖਹਿਬਾਜ਼ੀ ਹੋਈ ਸੀਗੀ, ਉਸ ਤੋਂ ਗੁੱਸੇ ਚ ਆਏ ਜਾਂ ਕੋਈ ਹੋਰ ਇਹਨਾਂ ਦੇ ਪਿੱਛੇ ਕਾਰਨ ਹੈਗਾ ਕਿ ਆਪਸੀ ਲਾਗਤ ਹੋਰ ਜ਼ਿਆਦਾ ਸੀਗੀ ਜਾਂ ਕਿਸੇ ਹੋਰ ਜਿਹਨੇ ਗੋਲੀ ਚਲਾਈ ਹੈ ਉਹ ਸ਼ਖਸ ਕੌਣ ਸੀਗਾ, ਇਹ ਸਾਰੀਆਂ ਚੀਜ਼ਾਂ ਨੂੰ ਹੁਣ ਖੰਗਾਲਿਆ ਜਾ ਰਿਹਾ ਹੈ ਔਰ ਸਮੇਂ ਤੇ ਆਉਣ ਤੇ ਹੀ ਪਤਾ ਚੱਲ ਪਾਏਗਾ। ਅੰਮ੍ਰਿਤਸਰ ਬੱਸ ਸਟੈਂਡ ਦੇ ਵਿੱਚ ਸਵੇਰੇ ਦੋ ਬੱਸ ਚਾਲਕਾਂ ਦੇ ਵਿਚਕਾਰ ਬੱਸ ਦੇ ਟਾਈਮਿੰਗ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ। ਉਸ ਤੋਂ ਬਾਅਦ ਗੱਲ ਇੱਥੇ ਤੱਕ ਪਹੁੰਚ ਗਈ ਕਿ ਹਥਿਆਰ ਚੱਲ ਪਏ, ਗੋਲੀ ਕੱਢ ਕੇ ਗੋਲੀ ਚਲਾ ਦਿੱਤੀ ਗਈ ਔਰ ਉਹਦੀ ਮੌਕੇ ਤੇ ਮੌਤ ਹੋ ਗਈ। ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਬੱਸ ਸਟੈਂਡ ਦੇ ਉਸ ਏਰੀਏ ਤੇ ਜਗ੍ਹਾ ਖੜੇ ਹਾਂ, ਇੱਥੇ ਦੋ ਬੱਸ ਆਪਰੇਟਰਸ ਜਿਹੜੀਆਂ ਬੱਸ ਚਲਾ ਰਹੇ ਸੀਗੇ, ਆਪਣੇ ਬੱਸ ਦੀ ਵਾਰੀ ਨੂੰ ਲੈ ਕੇ ਜਾਂ ਟਾਈਮਿੰਗ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਕਹਾ ਸੁਣੀ ਹੋ ਗਈ ਸੀਗੀ। ਕਹਾ ਸੁਣੀ ਇਸ ਕਦਰ ਚਲੇ ਗਈ ਕਿ ਛੇ ਤੋਂ ਸੱਤ ਰਾਉਂਡ ਗੋਲੀ ਚੱਲ ਗਈ ਇੱਕ ਦੂਸਰੇ ਦੇ ਉੱਪਰ, ਜਿਹਦੇ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ ਜਿਹੜਾ ਬੱਸ ਦੇ ਨਾਲ ਉਸ ਬੱਸ ਦਾ ਆਪਰੇਟਰ ਜਾਂ ਬੱਸ ਦਾ ਮਾਲਕ ਸੀਗਾ, ਹੈ ਅਜੇ ਨਹੀਂ ਪਤਾ ਚੱਲ ਪਾ ਰਿਹਾ। ਫਿਲਹਾਲ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ, ਮਗਰ ਜਦੋਂ ਉਹਨਾਂ ਨੂੰ ਗੋਲੀ ਲੱਗੀ ਹੈ, ਇਲਾਜ ਦੇ ਲਈ ਉਹਨੂੰ ਫੌਰੀ ਹਸਪੀਟਲ ਲਿਜਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਔਰ ਇਹ ਘਟਨਾ ਅੰਮ੍ਰਿਤਸਰ ਬੱਸ ਸਟੈਂਡ ਦੀ ਹੈ ਤੇ ਹੁਣ ਇਸ ਵੇਲੇ ਜਾਂਚ ਚੱਲਦੀ ਪਈ ਹੈ। ਘਟਨਾ ਸਥਲ ਦੀ ਜਾਂਚ ਜਿਹੜੀ ਹੈ ਅਧਿਕਾਰੀ ਕਰਦੇ ਪਏ ਨੇ। ਮੌਕੇ ਤੇ ਜਿਹੜੇ ਖੋਲ ਬਰਾਮਦ ਹੋਏ ਨੇ, ਖੋਲ ਗਿਰੇ ਹੋਏ ਸੀਗੇ, ਉਹਨਾਂ ਨੂੰ ਵੇਖਿਆ ਜਾ ਰਿਹਾ, ਪਛਾਣਿਆ ਜਾ ਰਿਹਾ ਹੈ। ਉਸ ਤੋਂ ਇਲਾਵਾ ਘਟਨਾ ਦਾ ਏਰੀਆ ਦਾ ਨੂੰ ਦੇਖਿਆ ਜਾ ਰਿਹਾ ਹੈ। ਫੋਰੈਂਸਿਕ ਲੈਬ ਉਸ ਦੀ ਜਾਂਚ ਕਰਦੀ ਪਈ ਹੈ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅੰਮ੍ਰਿਤਸਰ ਬੱਸ ਸਟੈਂਡ ਦੀਆਂ ਨੇ। ਇਹ ਤਸਵੀਰਾਂ ਸਵੇਰੇ ਇੱਥੇ ਦੋ ਆਪਰੇਟਰਸ ਯਾਨੀ ਕਿ ਬੱਸ ਚਾਲਕ, ਬੱਸ ਚਲਾਉਣ ਵਾਲਿਆਂ ਦੇ ਵਿਚਕਾਰ ਬੱਸ ਦੇ ਟਾਈਮਿੰਗ ਨੂੰ ਲੈ ਕੇ ਕਿਸੇ ਆਪਸ ਦੇ ਵਿੱਚ ਤਕਰਾਰ ਹੋ ਗਈ ਸੀਗੀ, ਯਾਨੀ ਕਿ ਉਹ ਕੋਈ ਆਪਣੇ ਟਾਈਮ ਤੋਂ ਪਹਿਲੇ ਚੱਲ ਰਿਹਾ ਸੀਗਾ ਜਾਂ ਆਪਣੇ ਟਾਈਮ ਸਿਰ ਉਹਦੀ ਬੱਸ ਜਾਣ ਦਾ ਟਾਈਮ ਸੀਗਾ, ਦੂਸਰਾ ਉਸ ਨੂੰ ਕਹਿ ਰਿਹਾ ਸੀਗਾ ਤੂੰ ਆਪਣਾ ਟਾਈਮ ਤੋਂ ਪਹਿਲੇ ਗੱਡੀ ਕੱਢ ਲੈ ਬੱਸ ਸਟੈਂਡ ਤੋਂ। ਮਗਰ ਇਸ ਗੱਲ ਦੇ ਵਿੱਚ ਦੋਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਔਰ ਕਿਹਾ ਜਾ ਰਿਹਾ ਜਿਹੜਾ ਦੂਸਰੀ ਬੱਸ ਦਾ ਮਾਲਕ ਸੀਗਾ, ਉਹਦੇ ਦੋਨਾਂ ਦੇ ਵਿਚਕਾਰ ਟਕਰਾਅ ਹੋਣ ਤੋਂ ਬਾਅਦ ਉਹਨਾਂ ਦੂਸਰੀ ਧਿਰ ਨੇ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇਹ ਗੋਲੀਆਂ ਦੇ ਖੋਲ ਵੀ ਇੱਥੇ ਮੌਕੇ ਤੇ ਮੌਜੂਦ ਹੈ, ਜੋ ਤਸਵੀਰਾਂ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ। ਇਸ ਵੇਲੇ ਕਰੀਬ ਛੇ ਸੱਤ ਖੋਲ ਨੇ ਜਿਹੜੇ ਕਿ ਇਸ ਵੇਲੇ ਮੌਕੇ ਤੇ ਮੌਜੂਦ ਨੇ। ਇਹਨਾਂ ਨੂੰ ਇੱਥੇ ਰੱਖਿਆ ਗਿਆ ਹੈ। ਫੋਰੈਂਸਿਕ ਲੈਬ ਜਿਹੜੀ ਟੀਮ ਆਈ ਹੋਈ ਹੈ, ਉਹ ਉਸ ਜਗ੍ਹਾ ਦੇ ਉੱਤੇ ਮੁਆਇਨਾ ਵੀ ਕਰਦੀ ਪਈ ਹੈ। ਸੋ ਇਹ ਘਟਨਾ ਅੰਮ੍ਰਿਤਸਰ ਬੱਸ ਸਟੈਂਡ ਦੀ ਹੈ। ਬੱਸ ਸਟੈਂਡ ਸਵੇਰੇ ਸਵੇਰੇ ਦਾ ਸਮੇਂ ਸੀਗਾ, ਕਰੀਬ ਪੌਣੇ ਦਸ ਵਜੇ ਦਾ ਸਮੇਂ ਸੀਗਾ। ਸਮੇਂ ਪੌਣੇ ਦਸ ਵਜੇ ਇਹ ਬੱਸ ਸਟੈਂਡ ਖਚਾ ਖਚ ਭਰਿਆ ਹੁੰਦਾ। ਜੇ ਇਸ ਵੇਲੇ ਵੀ ਗੱਲ ਕਰੀਏ ਤਾਂ ਮੌਕੇ ਦੇ ਉੱਤੇ ਵੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਦੀ ਖਾਸੀ ਭੀੜ ਰਹਿੰਦੀ ਹੈ। ਅੰਮ੍ਰਿਤਸਰ ਦਾ ਬੱਸ ਸਟੈਂਡ ਇਸ ਕਰਕੇ ਜ਼ਿਆਦਾ ਮੰਨਿਆ ਜਾਂਦਾ ਹੈ ਕਿ ਇੱਥੋਂ ਸਾਰੇ ਆਲੇ ਦੁਆਲੇ ਦੇ ਪਿੰਡ ਜਿਹੜੇ ਨੇ ਸਾਰੇ ਅੰਮ੍ਰਿਤਸਰ ਆ ਕੇ ਢੁਕਦੇ ਨੇ। ਵਪਾਰਿਕ ਗਤੀਵਿਧੀਆਂ ਵੀ ਸਾਰੀਆਂ ਇੱਥੇ ਚੱਲਦੀਆਂ ਨੇ, ਸਾਰੇ ਬੱਸ ਸਟੈਂਡ ਪਿੰਡਾਂ ਤੋਂ ਆਉਂਦੇ ਨੇ ਔਰ ਇਹਨਾਂ ਬੱਸਾਂ ਦਾ ਸਫ਼ਰ ਕਰਦੇ ਨੇ। ਇਹ ਬੱਸਾਂ ਜਿਹੜੀਆਂ ਨੇ Punjab ਦੇ ਨਾਲ ਨਾਲ ਦੂਜੇ ਸੂਬਿਆਂ ਦੇ ਵਿੱਚ ਵੀ ਇੱਥੋਂ ਹੀ ਚੱਲਦੀਆਂ ਨੇ। ਸੋ ਇੱਥੇ ਖਚਾ ਖਚ ਭੀੜ ਰਹਿੰਦੀ ਹੈ, ਜਿਸ ਕਰਕੇ ਇਹ ਘਟਨਾ ਜਿਹੜੀ ਹੈ, ਘਟਨਾ ਤੋਂ ਬਾਅਦ ਲੋਕੀ ਬਹੁਤ ਸਹਿਮ ਗਏ ਸਨ, ਸਥਾਨਕ ਲੋਕ ਬਹੁਤ ਸਹਿਮ ਗਏ ਸਨ, ਜਿਹੜੇ ਵੈਂਡਰ ਇੱਥੇ ਨੇ ਉਹ ਸਹਿਮ ਕੇ ਭੱਜ ਗਏ ਸਨ। ਅ, ਜਿਹੜੀਆਂ ਸਵਾਰੀਆਂ ਇੱਥੇ ਪਹੁੰਚੀਆਂ ਹੋਈਆਂ ਸਨ, ਉਹ ਬੱਸਾਂ 'ਚ ਜਾਣਾ ਸੀ, ਜਿਨ੍ਹਾਂ ਨੇ ਸਫ਼ਰ ਕਰਨਾ ਸੀਗਾ, ਉਹ ਅ, ਗੋਲੀ ਦੀ ਆਵਾਜ਼ ਸੁਣ ਕੇ ਉਹ ਘਬਰਾ ਕੇ ਦੌੜ ਗਏ, ਭੱਜ ਗਏ। ਸੋ ਜਿਸ ਕਾਰਨ ਕਿਹਾ ਕੁਝ ਨਹੀਂ ਜਾ ਸਕਦਾ ਸੀ ਕਿ ਹੋਇਆ ਕੀ ਹੈ। ਮਗਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੜੀ ਜੁੜਦੀ ਰਹੀ, ਪੁਲਿਸ ਆ ਗਈ। ਪੁਲਿਸ ਹੁਣ ਮੌਕੇ ਦੇ ਉੱਤੇ ਜਿਹੜੇ ਬੰਦੇ ਨੇ ਗੋਲੀ ਚਲਾਈ ਸੀਗੀ ਉਹ ਫਰਾਰ ਦੱਸਿਆ ਜਾ ਰਿਹਾ। ਪੁਲਿਸ ਹੁਣ ਇਸ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਉਹਨਾਂ ਦੀ ਫੁਟੇਜ ਦੇਖਦੀ ਪਈ ਹੈ ਔਰ ਉਹਦੀ ਪਛਾਣ ਕੀਤੀ ਜਾ ਰਹੀ ਹੈ ਕਿ ਜਿਹੜੇ ਸ਼ਖਸ ਨੇ ਗੋਲੀ ਚਲਾਈ ਹੈ ਉਹ ਕੌਣ ਸੀਗਾ। ਹੁਣ ਉਹਦੀ ਪਛਾਣ ਹੋਣ ਤੋਂ ਬਾਅਦ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਫੜਿਆ ਜਾਏਗਾ, ਇਹ ਸਮੇਂ ਦੇ ਨਾਲ ਹੀ ਪਤਾ ਚੱਲ ਪਾਏਗਾ। ਮਗਰ ਫਿਲਹਾਲ ਜਿਹੜੇ ਹਾਲਾਤ ਅੰਮ੍ਰਿਤਸਰ ਬੱਸ ਸਟੈਂਡ ਦੇ ਬਣੇ ਹੋਏ ਤੁਸੀਂ ਦੇਖੇ ਨੇ, ਉਹ ਇਹ ਨੇ ਕਿ ਅੰਮ੍ਰਿਤਸਰ ਬੱਸ ਸਟੈਂਡ ਦੇ ਵਿੱਚ ਸਵੇਰੇ ਹੀ ਗੋਲੀ ਚੱਲ ਗਈ ਹੈ। ਗੋਲੀ ਚੱਲਣ ਦੇ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਹੁਣ ਫੋਰੈਂਸਿਕ ਟੀਮ ਜਿਹੜੀ ਹੈ ਲੱਗੀ ਹੋਈ ਹੈ ਘਟਨਾ ਸਥਲ ਤੇ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਸਨ, ਉਹ ਘਟਨਾ ਦੀ ਸਾਰੀ ਜਾਂਚ ਕਰ ਰਹੇ ਨੇ। ਸਾਰਿਆਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ, ਸਾਰਿਆਂ ਦਾ ਇਹ ਦੇਖਿਆ ਜਾ ਰਿਹਾ ਹੈ। ਮਤਲਬ ਦੋ ਗੁੱਟ ਜਿਹੜੇ ਲੜ ਕੇ ਲੜ ਗਏ ਲੜ ਗਏ ਸਨ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਔਰ ਹੁਣ ਹੁਣ ਜਿਹੜਾ ਗੋਲੀ ਚਲਾਉਣ ਵਾਲਾ ਬੰਦਾ ਸੀਗਾ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਸੋ ਇਸ ਵੇਲੇ ਦੇ ਹਾਲਾਤ ਤੁਹਾਨੂੰ ਅੰਮ੍ਰਿਤਸਰ ਬੱਸ ਸਟੈਂਡ ਦੇ ਦਿਖਾ ਰਿਹਾ। ਬੱਸ ਸਟੈਂਡ ਦੇ ਹਾਲਾਤ ਤੁਹਾਡੇ ਸਾਹਮਣੇ ਨੇ, ਜਿੱਥੇ ਗੋਲੀ ਚੱਲੀ ਹੈ ਉਹ ਘਟਨਾ ਤੇ ਮੌਜੂਦ ਹਾਂ, ਜਿੱਥੇ ਗੋਲੀ ਦੇ ਨਾਲ ਜਿਸ ਬੰਦਾ ਸ਼ਖਸ ਜਿਹੜਾ ਹੈ ਜ਼ਖਮੀ ਹੋਇਆ ਸੀਗਾ। ਜ਼ਖਮੀ ਹੋਣ ਤੋਂ ਬਾਅਦ ਉਹਨੂੰ ਇਲਾਜ ਦੇ ਲਈ ਹਸਪਤਾਲ ਲੈ ਕੇ ਜਾਇਆ ਗਿਆ ਸੀਗਾ, ਮਗਰ ਹਸਪਤਾਲ ਦੇ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ, ਯਾਨੀ ਕਿ ਉਹਦੀ ਮੌਤ ਹੋ ਗਈ। ਸੋ ਇਹ ਵਾਕਿਆ ਅੰਮ੍ਰਿਤਸਰ ਬੱਸ ਸਟੈਂਡ ਦਾ ਹੈ। ਸਵੇਰੇ ਦੋ ਨਿੱਜੀ ਬੱਸਾਂ ਬੱਸ ਆਪਰੇਟਰ ਸੀਗੇ ਜਿਹੜੇ ਕਿ ਆਪਣੇ ਬੱਸ ਦੇ ਟਾਈਮਿੰਗ ਨੂੰ ਲੈ ਕੇ ਉਹਨਾਂ ਦੇ ਵਿਚਕਾਰ ਆਪਸੀ ਟਕਰਾਅ ਹੋ ਗਿਆ ਸੀ। ਟਕਰਾਅ ਇਸ ਕਦਰ ਵੱਧ ਗਿਆ ਕਿ ਤੂੰ ਤੂੰ ਮੈਂ ਮੈਂ ਤੋਂ ਬਾਅਦ, ਗਾਲ ਗਲੋਚ ਤੋਂ ਬਾਅਦ ਇੱਕ ਦੂਸਰੇ ਦੇ ਤੇ ਦੂਸਰੇ ਸ਼ਖਸ ਵੱਲੋਂ ਗੋਲੀ ਚਲਾ ਦਿੱਤੀ ਗਈ। ਗੋਲੀ ਅਹ, ਵੀ ਦੇਖੀ ਜਾਏ ਤੇ ਇਸ ਵੇਲੇ ਸੱਤ ਖੋਲ ਸਾਨੂੰ ਘਟਨਾ ਤੋਂ ਨਜ਼ਰ ਆ ਰਹੇ ਨੇ ਕਿ ਸੱਤ ਖੋਲ ਜਿਹੜੇ ਨੇ, ਖਾਲੀ ਖੋਲ ਗੋਲੀਆਂ ਦੇ, ਜਿਹੜੇ ਕਿ ਇੱਥੋਂ ਗੋਲੀਆਂ ਚੱਲੀਆਂ ਨੇ, ਦੂਸਰੇ ਧਿਰ ਦੇ ਉੱਤੇ ਗੋਲੀਆਂ ਚੱਲੀਆਂ, ਜਿਸ ਸੰਗ ਬੰਦੇ ਦੀ ਸ਼ਖਸ ਤੇ ਮੌਤ ਹੋ ਗਈ ਹੈ, ਉਹ ਇਹਨਾਂ ਗੋਲੀਆਂ ਉਹਨਾਂ ਦੇ ਸੱਤ ਖੋਲ ਇੱਥੇ ਮੌਜੂਦ ਨੇ। ਮਤਲਬ ਇਹ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਸੱਤ ਰਾਉਂਡ ਫਾਇਰ ਕੀਤੇ ਗਏ ਸੀਗੇ, ਜਿਹਦੇ ਨਾਲ ਉਹ ਫਾਇਰ ਜਿਹੜੀ ਗੋਲੀਆਂ ਉਹਨਾਂ ਨੂੰ ਲੱਗੀਆਂ ਸੀ, ਉਹ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸ ਦੀ ਮੌਤ ਹੋ ਗਈ ਹੈ। ਸੋ ਹਾਲਾਤ ਬੱਸ ਸਟੈਂਡ ਦੇ ਫਿਲਹਾਲ ਪੁਲਿਸ ਵੱਲੋਂ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਪੁਲਿਸ ਸਟੇਸ਼ਨ ਅਹ, ਬੱਸ ਸਟੈਂਡ ਤੇ ਜਿਹੜੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ, ਉਹਨਾਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਔਰ ਸਮੇਂ ਦੇਖਿਆ ਜਾ ਰਿਹਾ ਹੈ ਕਿ ਇਸ ਸਮੇਂ ਦੇ ਵਿੱਚ ਜਦੋਂ ਇਹ ਘਟਨਾ ਹੋਈ ਸੀਗੀ, ਉਸ ਟਾਈਮ ਦੇ ਦੌਰਾਨ ਕਿਹੜੇ ਕਿਹੜੇ ਕਿਸ ਕਿੰਨੇ ਕਿੰਨੇ ਲੋਕ ਮੌਜੂਦ ਸਨ, ਕਿਉਂ ਕਿਸ ਤੇ ਗੋਲੀ ਚਲਾਈ ਹੈ। ਇਹ ਸਿਰਫ ਅਹ, ਆਪਸੀ ਖਹਿਬਾਜ਼ੀ ਹੋਈ ਸੀਗੀ, ਉਸ ਤੋਂ ਗੁੱਸੇ ਚ ਆਏ, ਜਾਂ ਕੋਈ ਹੋਰ ਇਹਨਾਂ ਦੇ ਪਿੱਛੇ ਕਾਰਨ ਹੈਗਾ ਕਿ ਆਪਸੀ ਲਾਗਤ ਹੋਰ ਜ਼ਿਆਦਾ ਸੀਗੀ, ਜਾਂ ਕਿਸੇ ਹੋਰ ਜਿਹਨੇ ਗੋਲੀ ਚਲਾਈ ਹੈ ਉਹ ਸ਼ਖਸ ਕੌਣ ਸੀਗਾ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਖੰਗਾਲਿਆ ਜਾ ਰਿਹਾ ਹੈ ਔਰ ਸਮੇਂ ਤੇ ਆਉਣ ਤੇ ਹੀ ਪਤਾ ਚੱਲ ਪਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।